ਹਾਏ ਓਏ ਰੱਬਾ, ਸਹੁਰਾ ਫੇਰ ਆ ਗਿਆ। ਦੋ ਤਿੰਨ ਦਿਨ ਦਾ ਲਾਗਾ ਵੀ ਨਹੀਂ ਪਾਉਂਦਾ, ਨਿੱਤ ਘਰੇ ਆ ਕੇ ਵੜ ਜਾਂਦਾ। ਸਹੁਰਾ ਸਾਹਿਬ ਪੈਰੀਂ ਪੈਣਾ।
ਹਾਂ, ਜੱਫੀ ਪਾ ਲਾ ਪੁੱਤ, ਜੱਫੀ ਪਾ ਲਾ। ਹਾਂ, ਠੰਡ ਪੈ ਜਾਂਦੀ ਹੈ ਧੀਆਂ ਪੁੱਤਾਂ ਨੂੰ ਮਿਲ ਕੇ। ਹੈਂ?
ਹਾਂਜੀ।
ਹੋਰ ਘਰੇ ਠੀਕ ਆ ਸਾਰੇ?
ਠੀਕ ਆ ਸਾਰੇ।
ਕੁੜੀ ਕਿੱਥੇ ਆ?
ਡਿਊਟੀ ਗਈ ਆ।
ਡਿਊਟੀ ਗਈ ਆ। ਓ ਹੋ ਹੋ ਹੋ। ਗਰਮੀ ਆ ਪੁੱਤ, ਗਰਮੀ ਅੱਜ ਜ਼ਿਆਦੀ ਹੋ ਗਈ।
ਹੂੰ। ਹੂੰ।
ਮੈਂ ਆਇਆ ਸੀ।
ਅੱਜ ਹੀ ਆ।
ਹਾਂ, ਮੈਂ ਆਇਆ ਸੀ ਅੱਜ, ਮੈਂ ਕਿਹਾ ਚੱਲ ਜਵਾਕਾਂ ਨੂੰ ਮਿਲਿਆ ਵਾ।
ਅੱਗੇ ਤਾਂ ਆਉਂਦੀ ਨਹੀਂ। ਹਾਂ। ਹਾਂ।
ਨਾਲੇ ਤੂੰ ਮੈਨੂੰ ਸਹੁਰਾ ਨਾ ਕਿਹਾ ਕਰ।
ਕਾਹਤੋਂ?
ਮੈਂ ਪੁੱਤ ਤੇਰਾ ਪਿਓ ਆ।
ਹਾਂ, ਪਿਓ।
ਕੁੜੀ ਦਿੱਤੀ, ਮੁੰਡਾ ਲਿਆ। ਤੂੰ ਜਵਾਈ ਭਾਈ ਨਹੀਂ ਪੁੱਤ, ਤੂੰ ਮੁੰਡਾ ਹੈ ਸਾਡਾ।
ਹਾਂ।
ਕੀ ਆ?
ਮੁੰਡਾ।
ਮੁੰਡਾ ਹੈ ਸਾਡਾ।
ਹੂੰ।
ਹੂੰ।
ਤੇ ਬਾਪੂ ਜੀ, ਮੈਂ ਨਾ ਤੁਹਾਡੇ ਲਈ ਚਾਹ ਲੈ ਕੇ ਆਉਣਾ।
ਹਾਂ, ਨਹੀਂ, ਚਾਹ ਨਹੀਂ, ਚਾਹ ਨਹੀਂ ਪੁੱਤ।
ਚਾਹ ਨਹੀਂ?
ਚੰਗੀ ਗੱਲ ਆ, ਲੋਕ ਕੀ ਕਹਿਣਗੇ?
ਹਾਂ। ਕੀ ਕਹਿਣਗੇ?
ਵੀ ਕਿਹੋ ਜਿਹਾ ਸਹੁਰਾ, ਵੀ ਜਵਾਈ ਭਾਈ ਨੂੰ ਕਹਿੰਦਾ ਵੀ ਚਾਹ ਬਣਾ ਕੇ ਲਿਆ। ਤੂੰ ਹੁਣ ਚਾਹ ਬਣਾਉਂਦਾ ਚੰਗਾ ਲੱਗੇਗਾ? ਕੁੜੀ ਹੁੰਦੀ ਗੱਲ ਹੋਰ ਸੀ। ਚਾਹ ਨਹੀਂ ਬਣਾਉਣੀ? ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਇਹ।
ਅੱਛਾ।
ਦਾਰੂ ਲੈ ਆ, ਦਾਰੂ ਲੈ ਆ।
ਓਕੇ, ਲਿਆਉਣਾ ਦਾਰੂ।
ਹਾਂ, ਕਿੱਥੇ ਰਿਹਾ ਜਾਂਦਾ ਪੁੱਤ ਜਵਾਕਾਂ ਬਿਨਾ? ਵੱਡੇ ਆ, ਸਾਡਾ ਤਾਂ ਅਸ਼ੀਰਵਾਦ ਹੀ ਹੁੰਦਾ ਵੱਡਿਆਂ ਦਾ ਤਾਂ। ਇਹ ਸਿਰ ਤੇ ਹੋਣ ਨਾ ਤਾਂ ਹੀ ਸਹੀ ਰਹਿੰਦਾ। ਹਾਂ, ਮਿਲਦੇ ਆ ਕਿਤੇ?
ਹਲੋ, ਮੈਂ ਭੁਜੀਆ ਵੀ ਲੈ ਕੇ ਆਉਣਾ।
ਹਾਂ, ਲੈ ਲੈ ਜੋ ਕੁਛ ਹੈਗਾ। ਹਾਂ, ਜੀ ਤਾਂ ਨਹੀਂ ਕਰਦਾ ਸੀ ਪੁੱਤ, ਪਰ ਕਾਲਜਾ ਮੱਚਦਾ ਪੁੱਤ, ਕਾਲਜਾ ਮੱਚਦਾ,
ਬਾਪੂ ਜੀ, ਰੋਵੋ ਨਾ ਤੁਸੀਂ।
ਕਾਲਜਾ ਮੱਚਦਾ ਪੁੱਤ।
ਬਾਪੂ ਜੀ, ਕਿਉਂ ਦਿਲ ਹਲਕਾ ਕਰੀ ਜਾਂਦੇ ਆ?
ਚਲੋ ਕੋਈ ਨਹੀਂ, ਮੀਟ ਮੂਟ ਬਣਾ ਲਿਆ ਕਰੋ ਕਦੇ।
ਮੀਟ ਅਗਲੀ ਵਾਰ ਬਣਾ ਦਾਂਗੇ।
ਹਾਂ, ਦੇਖ ਪੁੱਤ, ਜਿਹਨੇ ਧੀ ਦੇਤੀ, ਹਾਂ, ਉਹਨੇ ਪਿੱਛੇ ਕੀ ਰੱਖਿਆ?
ਬਾਪੂ ਜੀ, ਰੱਖਿਆ ਤਾਂ ਤੁਸੀਂ ਸਾਡੇ ਘਰੇ ਵੀ ਕੁਛ ਨਹੀਂ।
ਕੀ ਕਿਹਾ ਪੁੱਤ?
ਕੁਛ ਨਹੀਂ ਬਾਪੂ ਜੀ, ਮੈਂ ਕਿਹਾ ਤੁਸੀਂ ਪਾਣੀ ਪਾ ਲਓ।
ਨਹੀਂ, ਪਾਣੀ ਨਹੀਂ ਪੁੱਤ ਪਾਉਣਾ ਇਹਦੇ ਚ। ਅਸੀਂ ਹੈਗੇ ਉੱਚੇ ਖਾਨਦਾਨ ਦੇ, ਖਾਨਦਾਨੀ ਬੰਦੇ ਆ ਅਸੀਂ।
ਪਤਾ ਮੈਨੂੰ ਤੁਹਾਡੇ ਖਾਨਦਾਨ ਬਾਰੇ ਵੀ।
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ, ਪਾਣੀ ਪਾ ਲਓ।
ਆਪਾਂ ਪੁੱਤ ਲੱਲੂ ਪੰਜੂ ਨਹੀਂ, ਸਾਡੇ ਖਾਨਦਾਨ ਬੜਾ ਵੱਡਾ ਤੇ ਨਾਮੀ ਗ੍ਰਾਮੀ ਬੰਦੇ ਆ ਅਸੀਂ। ਸਾਡੇ ਲਾਣੇ ਨੂੰ ਇੱਕੋ ਗੱਲ ਸਿਖਾਈ ਆ ਸਾਡੇ ਵੱਡਿਆਂ ਨੇ, ਕੁੜੀ ਦੇ ਘਰ ਦਾ ਪਾਣੀ ਨਹੀਂ ਪੀਣਾ।
ਕੀ? ਹਾਂ।
ਤਾਂ ਹੀ ਸੁੱਕੀ ਪੀਣ ਲੱਗਾ ਮਜਬੂਰੀ 'ਚ। ਹਾਂ,
ਤੇ ਬਾਪੂ ਜੀ, ਕਹਾਵਤ ਇਹ ਵੀ ਬਣੀ ਆ, ਸਹੁਰੇ ਘਰੇ ਜਵਾਈ
ਉਹ ਮੈਨੂੰ ਪਤਾ ਪੁੱਤ, ਮੈਨੂੰ ਪਤਾ। ਸਹੁਰੇ ਘਰੇ ਜਵਾਈ ਕੁੱਤਾ, ਸਹੁਰੇ ਘਰੇ ਜਵਾਈ ਕੁੱਤਾ, ਭੈਣ ਘਰੇ ਭਾਈ ਸ਼ੇਰ, ਸ਼ੇਰ ਭਾਈ।
ਜਵਾਈ ਭਾਈ ਕੁੱਤਾ,
ਐ ਆ ਕਹਾਵਤ, ਮੈਨੂੰ ਪਤਾ।
ਜਿਹੜੀ ਵੀ ਕਹੇ ਹੋਵੇ, ਜਵਾਈ ਕੁੱਤਾ, ਜਵਾਈ ਕੁੱਤਾ, ਜਵਾਈ ਕੁੱਤਾ, ਸਾਰਾ ਤਾਂ ਵਧੀਆ ਸ਼ੇਰ ਆ।
ਪੁੱਤ ਗੱਲ ਇਹ ਆ, ਦੇਖ, ਮੇਰਾ ਤਾਂ ਕਾਲਜਾ ਮੱਚਦਾ ਸ਼ੇਰਾ ਬੱਗਿਆ, ਮੇਰਾ ਕਾਲਜਾ ਮੱਚਦਾ, ਮੈਂ ਤਾਂ ਆ ਜਾਂਦਾ। ਤੁਸੀਂ ਨਹੀਂ ਕਦੇ ਗੇੜਾ ਮਾਰਨਾ ਹੁੰਦਾ। ਕਦੇ ਮਾਰਿਆ ਗੇੜਾ? ਉਹ ਘਰ ਤੇਰਾ ਨਹੀਂ, ਉਹ ਤੇਰੇ ਸਹੁਰਿਆਂ ਦਾ ਘਰ ਨਾ ਸਮਝ, ਇਹ ਸਮਝ ਵੀ ਮੇਰੇ ਮਾਂ ਪਿਓ ਦਾ ਘਰ ਆ ਪੁੱਤ।
ਮੇਰਾ ਮਾਂ ਪਿਓ ਦਾ ਘਰ।
ਕਦੇ ਹੋਵੇ ਕਿ 10-15 ਸਾਲਾਂ ਪਿੱਛੋਂ ਨਾ ਗੇੜਾ ਮਾਰ ਲਈਦਾ ਹੁੰਦਾ।
ਹਾਂ, ਮਾਰਦੇ ਹੀ ਆ।
ਹਾਂ, ਹੁਣ ਤੁਸੀਂ ਆਏ ਨਾ, ਮੈਂ ਹੁਣ ਜਾਣ ਨਹੀਂ ਦੇਣਾ। ਤੁਹਾਡੇ ਲਈ ਸਦਾ ਬੂਹੇ ਬੰਦ ਆ ਆਪਣੇ ਘਰ ਦੇ।
ਬਾਪੂ ਜੀ, ਬੂਹੇ ਬੰਦ ਕਿਹੜੀ ਗੱਲ ਕਰੀ ਜਾਂਦੇ ਆ?
ਕਹਿਣ ਦਾ ਮਤਲਬ ਪੁੱਤ ਮੇਰਾ ਇਹ ਆ ਵੀ ਜਦੋਂ ਤੁਸੀਂ ਘਰੇ ਆਓਗੇ, ਆਪਾਂ ਕੀ ਕਰਨਾ, ਤੁਹਾਨੂੰ ਅੰਦਰ ਵਾੜ ਕੇ ਬਾਹਰੋਂ ਬੂਹਾ ਲਾ ਦੇਣਾ, ਫੇਰ ਆਪਾਂ ਮਹੀਨੇ ਜਾਣ ਨਹੀਂ ਦੇਣਾ ਤੁਹਾਨੂੰ।
ਹਾਂ, ਹਾਂ ਪਤਾ।
ਚੰਗੀ ਸੇਵਾ ਕਰਾਂਗੇ।
ਹਾਂਜੀ, ਘੰਟੇ ਬਾਅਦ ਵੀ ਨਹੀਂ ਜਾਣ ਦਿੰਦੇ ਤੁਸੀਂ ਤਾਂ, ਧੱਕੇ ਵੀ ਨਹੀਂ ਮਾਰਦੇ ਘੰਟੇ ਬਾਅਦ।
ਨਾ।
ਜਦੋਂ ਉਹਨਾਂ ਧੱਕੇ ਵੀ ਨਹੀਂ ਮਾਰਦੇ ਤੁਸੀਂ, ਨਾ ਮੈਨੂੰ ਗਾਲਾਂ ਕੱਢਦੇ ਆ, ਨਾ ਮੇਰੀ ਬੇਇੱਜ਼ਤੀ ਕਰਦੇ ਤੁਸੀਂ।
ਨਾ, ਇਹ ਤਾਂ ਉਹ ਤਾਂ ਵੱਡਿਆਂ ਦਾ ਆਸਰਾ ਹੀ ਬਥੇਰਾ ਹੁੰਦਾ। ਮੇਰੀ ਗੱਲ ਸੁਣ ਪੁੱਤ, ਕੁੜੀ ਨੂੰ ਨਾ ਦੱਸੀ ਵੀ ਬਾਪੂ ਜੀ ਆਏ ਸੀ, ਠੀਕ ਆ? ਐਵੇਂ ਦਿਲ ਤੇ ਲਾ ਲੂਗੀ, ਉਹਨੇ ਕਹਿਣਾ ਮਿਲ ਕੇ ਨਹੀਂ ਗਿਆ ਮੈਨੂੰ। ਮੇਰੇ ਗੱਲ ਮੈਂ ਮੰਨੀ ਦੀ ਹੁੰਦੀ ਆ, ਮੈਂ ਤੈਨੂੰ ਆਪਦਾ ਪੁੱਤ ਸਮਝਦਾ।
ਪੁੱਤ ਤਾਂ ਹੈਗਾ ਬਾਪੂ ਜੀ।
ਉਹ
ਯਾਰ, ਕਿੰਨਾ ਖਰਚਾ ਕਰਵਾ ਤਾ ਹੁਣ।
ਬੱਲੇ ਸ਼ੇਰਾ ਬੱਲੇ, ਕਾਲਜਾ ਮੱਚਦਾ ਧੀਆਂ ਪੁੱਤਾਂ ਨੂੰ ਮਿਲਣ ਨੂੰ। ਆਪਾਂ ਨਹੀਂ ਸਮਝਿਆ ਤੂੰ ਜਵਾਈ ਭਾਈ ਐ, ਮੈਂ ਤਾਂ ਸਮਝਦਾ ਹੁੰਦਾ ਮੇਰਾ ਪੁੱਤ ਹੀ ਆ ਇਹ।
ਹੋਤੀ ਆ।
ਲੈ ਬੱਗਾ ਸ਼ੇਰਾ, ਹੁਣ ਮੈਨੂੰ ਜਾਣ ਦੇ।
ਬਾਪੂ ਜੀ, ਰਾਤ ਤਾਂ ਰਹਿ ਲੈਂਦੇ,
ਨਹੀਂ ਪੁੱਤ ਨਹੀਂ, ਰਹਿ ਕਿੱਥੇ ਸਰਦਾ,
ਐਡੀ ਛੇਤੀ ਚੱਲੇ।
ਬੱਸ ਲੰਘ ਜੂਗੀ ਪਿੰਡ ਵਾਲੀ, ਲਾਸਟ ਬੱਸ ਆ। ਆ ਮੈਂ ਨਾਲ ਹੀ ਲੈ ਜਾ ਮੈਂ।
ਬਾਪੂ ਜੀ, ਇਹ ਛੱਡ ਜੋ ਪਰੇ।
ਉਹ ਨਹੀਂ ਪੁੱਤ, ਰਸਤੇ 'ਚ ਪੈਗ ਪੁੱਗ ਲਾ ਲੂੰਗਾ ਬੱਸ 'ਚ ਬੈਠ ਕੇ, ਆ ਵੀ ਲੈ ਜਾਂਦਾ ਨਾਲ ਹੀ ਮੈਂ।
ਬਾਪੂ ਜੀ,
ਤੇ ਮਾਰਿਆ ਕਰ ਗੇੜਾ। ਕੁੜੀ ਨੂੰ ਨਾ ਦੱਸੀ ਬਾਪੂ ਜੀ ਆਏ ਸੀ। ਇੱਕ ਮਿੰਟ ਯਾਰ, ਆਹ ਆਏ ਸੀਗੇ ਕੁੜੀ ਕੋਲ।
ਉਹ
ਤੂੰ ਕਹੇਗਾ ਬਾਪੂ ਸ਼ਗਨ ਨਹੀਂ ਦੇ ਗਿਆ।
ਬਾਪੂ ਜੀ, ਸ਼ਗਨ ਦੀ ਕੀ ਲੋੜ ਆ?
ਨਾ, ਗਲਤ ਗੱਲ, ਗਲਤ ਗੱਲ ਨਹੀਂ ਕਰਨੀ ਪੁੱਤ। ਮੈਂ ਕਿਹੜਾ ਕਿਸੇ ਨੂੰ ਦੇਣਾ, ਮੈਂ ਕਿਸੇ ਨੂੰ ਸ਼ਗਨ ਦੇਣਾ? ਆਪਦੇ ਮੁੰਡੇ ਨੂੰ ਸ਼ਗਨ ਦੇਣਾ। ਹੁਣ ਸਹੁਰਾ ਆਇਆ ਹੋਵੇ ਖਾਲੀ ਥੋੜੀ ਮੁੜੂ। ਨਹੀਂ ਮੁੜਦਾ ਪੁੱਤ, ਖਾਲੀ ਨਹੀਂ ਮੁੜਦਾ ਸਹੁਰਾ।
ਬਾਪੂ ਜੀ।
ਨਾ ਬੋਲਣਾ ਨਹੀਂ ਪੁੱਤ, ਨਾ, ਤੂੰ ਮੇਰਾ ਪੁੱਤ ਆ, ਮੈਂ ਤੈਨੂੰ ਪੁੱਤ ਸਮਝਦਾ ਆਪਦਾ। ਹੁਣ ਖਾਲੀ ਨਹੀਂ ਨਾ ਮੁੜ ਸਕਦਾ, ਇੱਕ ਮਾਣ ਹੁੰਦਾ ਵੱਡਿਆਂ ਦਾ ਮੇਰਾ।
ਕਿਉਂ ਬਾਪੂ ਜੀ, ਰਹਿਣ ਦੋ ਤੁਸੀਂ।
ਓਹੋ, ਨੋਟ ਵੱਜੇ ਆ ਸਾਰੇ ਪੁੱਤ।
ਦੇਖ, 1000 ਰੁਪਏ ਟੁੱਟਾ ਹੋਣਾ ਤੇਰੇ ਕੋਲ।
1000 ਰੁਪਏ ਟੁੱਟਾ ਦੇਖ ਲੈਣਾ।
ਸ਼ਗਨ ਤਾਂ ਫਿਰ ਦੇਣਾ, ਖਾਲੀ ਥੋੜੀ ਮੁੜੂੰਗਾ ਮੈਂ।
ਬਾਪੂ ਜੀ, ਤੁਹਾਡੇ ਲਈ ਤਾਂ 1000 ਰੁਪਏ ਦੇਖ ਲੈਣਾ ਜੇ 1000 ਹੋਏ ਤਾਂ।
ਲੈ ਮੈਂ ਗਿਣ ਲੈਣਾ।
ਹਾਂ, ਹਾਂਜੀ। 1000।
ਮੈਂ ਬੱਸ ਨਾ ਨਿਕਲ ਜੇ। ਕਿੰਨੇ ਆ?
ਗਿਣ ਲਓ ਵੈਸੇ ਇੱਕ ਵਾਰ।
ਸ਼ਗਨ ਦੇਣਾ ਜ਼ਰੂਰੀ ਹੁੰਦਾ ਪੁੱਤ। 1, 2, 3, 4, 5, 6, 7, 8, 9, 10, 1000 ਆ ਹਨਾ?
ਹਾਂਜੀ।
ਆ ਲੈ, 900 ਇਹ ਹੋ ਗਿਆ। ਤੇ ਲੈ ਮੇਰਾ ਪੁੱਤ 100 ਰੁਪਏ ਸ਼ਗਨ। ਇਹ ਮਾਣ ਹੁੰਦਾ। ਲੈ ਫੜ।
ਬਾਪੂ,
ਨਹੀਂ, ਮਨਾ ਨਹੀਂ ਕਰਨਾ ਨਾ, ਨਹੀਂ ਮਨਾ ਨਹੀਂ ਕਰਨਾ।
ਬਾਪੂ ਮੇਰੇ।
ਨਾ, ਮਨਾ ਨਹੀਂ ਕਰਨਾ। ਮੈਂ ਜਦੋਂ ਬਈ, ਉਹ ਤੂੰ ਮਨਾ ਨਹੀਂ ਕਰਨਾ ਪੁੱਤ, ਇਹ ਪਿਆਰ ਹੁੰਦਾ ਵੱਡਿਆਂ ਦਾ।
ਉਹ ਮੇਰੇ ਉਹ
ਖਾਲੀ ਯਾਰ ਮੈਂ ਮਾਰੂ ਤੇਰੇ ਫਿਰ। ਮੈਂ ਹੁਣ ਖਾਲੀ ਮੁੜੂੰਗਾ ਘਰੋਂ? ਉਹੀ ਗੱਲ ਤੇਰੀ। ਇਹ ਇੱਜ਼ਤ ਹੁੰਦੀ ਆ, ਮਾਣ ਤਾਣ ਹੁੰਦਾ ਵੱਡਿਆਂ ਦਾ, ਇਹ ਰੱਖਣੇ ਚਾਹੀਦੇ। ਆਸ਼ੀਰਵਾਦ ਹੁੰਦਾ ਨਾਲੇ, ਪੈਸੇ ਨਾ ਸਮਝੀ ਇਹਨੂੰ, ਆਸ਼ੀਰਵਾਦ ਆ ਮੇਰਾ ਪੁੱਤ। ਸ਼ਾਬਾਸ਼। ਅੱਛਾ, ਕੁੜੀ ਆਈ ਦੱਸੀ ਨਾ ਵੀ ਬਾਪੂ ਜੀ ਆਈ ਸੀ। ਹਾਂ, ਮੈਂ ਚੱਲਦਾ ਫਿਰ, ਬੱਸ ਨਾ ਨਿਕਲ ਜੇ। ਹੈਂ ਆਏ ਚਲੋ ਰਸਤੇ 'ਚ ਲਾ ਲੂੰਗਾ ਮੈਂ।
ਦੁੱਖ ਲਾ ਗਿਆ ਨਾ ਸਦਾ।